ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜ ਪਾਣੀ ਟੀਵੀ ਤੇ ਮੈਂ ਹਾਂ ਦੇਵਕਰਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਫੇਰ ਐਨੀਮਲ ਕੇਅਰ ਮਿਸ਼ਨ ਵੱਲੋਂ ਟੇਕ ਚੰਦ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾਂਦਾ ਹੈ। ਮਿੱਟੀ ਦੇ ਬਰਤਨ ਲੋਕਾਂ ਨੂੰ ਵੰਡੇ ਜਾਂਦੇ ਆ, ਆਉਂਦੇ ਜਾਂਦੇ ਰਾਹਗੀਰਾਂ ਨੂੰ, ਤਾਂ ਕਿ ਗਰਮੀ ਦੇ ਚੱਲਦੇ ਜਿਹੜੇ ਬੇਸਹਾਰਾ ਪਸ਼ੂ ਪੰਛੀ ਹੁੰਦੇ ਆ ਉਹਨਾਂ ਨੂੰ ਭਰ ਕੇ ਰੱਖੇ ਜਾ ਸਕਣ। ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਕਿ ਜਿਹੜੇ ਇਹ ਮਿੱਟੀ ਦੇ ਬਰਤਨ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹਦੇ ਵਿੱਚ ਪਾਣੀ ਭਰ ਕੇ ਰੱਖੋ ਤਾਂ ਕਿ ਜਿਹੜੇ ਬੇਸਹਾਰਾ ਪਸ਼ੂ ਪੰਛੀ ਹੈ ਉਹ ਇਹਨਾਂ ਵਿੱਚੋਂ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਸਕਣ। ਕਿਉਂਕਿ ਜਿਹੜਾ ਇਨਸਾਨ ਹੁੰਦਾ ਹੈ, ਉਹ ਤਾਂ ਬੋਲ ਕੇ ਮੰਗ ਲੈਂਦਾ ਕਿ ਮੈਨੂੰ ਭੁੱਖ ਲੱਗੀ ਹੈ ਜਾਂ ਮੈਨੂੰ ਪਿਆਸ ਲੱਗੀ ਹੈ, ਪਰ ਜਿਹੜੇ ਪਸ਼ੂ ਪੰਛੀ ਹੁੰਦੇ ਆ ਇਹ ਬੇਜ਼ਬਾਨ ਹੁੰਦੇ ਆ, ਇਹਨਾਂ ਦੀ ਜ਼ਬਾਨ ਕੋਈ ਕੋਈ ਸਮਝਦਾ। ਆਪਾਂ ਤਾਂ ਅੱਜ ਕੱਲ੍ਹ ਦੀ ਵਿਅਸਤ ਜ਼ਿੰਦਗੀ ਦੇ ਵਿੱਚ ਕਿਸੇ ਕੋਲ ਇੰਨਾ ਸਮਾਂ ਨਹੀਂ, ਆਪਣੇ ਪਰਿਵਾਰ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਹੀ ਇੰਨਾ ਵਿਅਸਤ ਹੁੰਦਾ ਹੈ। ਜਿਹੜੇ ਆਸੇ-ਪਾਸੇ ਦੇ ਇੱਥੋਂ ਦੇ ਲੋਕ ਸੀ ਉਹਨਾਂ ਨੇ ਵੀ ਬੜੀ ਪ੍ਰਸ਼ੰਸਾ ਕੀਤੀ ਟੇਕ ਚੰਦ ਜੀ ਦੇ ਇਸ ਉਪਰਾਲੇ ਦੀ।
ਦੇਖੋ ਜੀ, ਗਰਮੀਆਂ ਦਾ ਮੌਸਮ ਜੋ ਆ ਸ਼ੁਰੂ ਹੋ ਚੁੱਕਿਆ, ਆਪਾਂ ਨੂੰ ਸਭ ਨੂੰ ਪਤਾ ਹੈ, ਤੇ ਲੋਕਾਂ ਦੇ ਨਾਲ ਨਾਲ ਪੰਛੀਆਂ ਦੇ ਵੀ ਹੁਣ ਆਪਾਂ ਨੂੰ ਧਿਆਨ ਰੱਖਣਾ ਪਊਗਾ, ਪਸ਼ੂਆਂ ਦਾ। ਤੇ ਜੋ ਇਹਨਾਂ ਨੇ ਆਹ ਵੰਡ ਰਹੇ ਆ ਕਟੋਰੇ ਜੋ ਇਹਨਾਂ ਵਾਸਤੇ ਆਪਣੇ ਪੰਛੀਆਂ ਲਈ ਰੱਖਣ ਵਾਸਤੇ, ਇਹ ਮੇਰੀ ਤਾਂ ਸਭ ਨੂੰ ਅਪੀਲ ਹੈ ਵੀ ਜੇਕਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਆਪਦੇ ਘਰਾਂ ਦੀਆਂ ਛੱਤਾਂ ਤੇ ਜਾਂ ਐਸੀ ਥਾਂ ਤੇ ਰੱਖੋ ਜਿੱਥੇ ਪੰਛੀ ਵੱਧ ਤੋਂ ਵੱਧ ਆਉਂਦੇ ਹੋਣ। ਤੇ ਜੇਕਰ ਨਹੀਂ ਹੈਗਾ ਤਾਂ ਇਹਨਾਂ ਟੇਕ ਚੰਦ ਵਰਗੇ ਜੋ ਸਾਡੇ ਵੀਰ ਨੇ, ਇਹ ਜੋ ਨੇਕ ਉਪਰਾਲਾ ਇੱਥੇ ਕਰ ਰਹੇ ਨੇ, ਉਹ ਇੱਥੇ ਪਹੁੰਚਣ ਤੇ ਆਪਣੇ ਜੋ ਪੁਲਿਸ ਪਬ- ਪੁਲਿਸ ਦੇ ਲ- ਲਾਈਨ ਦੇ ਕੋਲ, ਕੁਆਟਰਾਂ ਕੋਲ ਜੋ ਇਹ ਗਰਾਊਂਡ ਹੈ, ਉਹਦੇ ਸਾਹਮਣੇ ਇਹਨਾਂ ਨੇ ਵੀਰਾਂ ਨੇ ਇਹ ਉਪਰਾਲਾ ਕੀਤਾ ਹੋਇਆ ਹੈ। ਤੇ ਉਹਨਾਂ ਤੋਂ ਆਓ ਤੇ ਲੈ ਕੇ ਜਾਓ, ਕਿਉਂਕਿ ਪੰਛੀਆਂ ਦਾ ਵੀ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਹੈ, ਤੇ ਤਾਂ ਜੋ ਅਸੀਂ ਇਹਨਾਂ ਨੂੰ ਬਚਾ ਸਕੀਏ ਤੇ ਇਹਨਾਂ ਨੂੰ ਵੀ ਗ- ਗਰਮੀ ਦੇ ਰੁੱਤ ਤੋਂ ਬਚਾ ਸਕੀਏ।
ਠੀਕ ਹੈ, ਛੱਤਾਂ ਦੇ ਉੱਤੇ ਪੰਛੀਆਂ ਵਾਸਤੇ ਰੱਖਣਾ ਤੁਸੀਂ। ਪਾਣੀ ਪਾਣਾ ਠੰਡਾ, ਠੀਕ ਹੈ ਜੀ। ਪਾਣੀ ਪਿਆਉਣਾ ਪੰਛੀਆਂ ਨੂੰ। ਕਰੋ ਸੇਵਾ ਵਧੀਆ ਤਰੀਕੇ ਨਾਲ।
ਫ੍ਰੀ ਹੈ ਜੀ, ਫ੍ਰੀ ਸੇਵਾ ਪੰਛੀਆਂ ਵਾਸਤੇ। ਹਾਂਜੀ, ਪੰਛੀਆਂ ਨੂੰ ਪਾਣੀ ਪਾ ਦਿਓ ਪਹਿਲਾਂ ਤੁਸੀਂ, ਬਸ ਆਹੀ ਸੇਵਾ ਬਸ ਤੁਹਾਡੀ।
ਦੋ ਸ਼ਬਦ ਪੰਛੀਆਂ ਵਾਸਤੇ ਤੇ ਇਹਨਾਂ ਵਾਸਤੇ ਜੀ।
ਬਸ ਤੁਸੀਂ ਜਿਹੜਾ ਇਹ ਕਰ ਰਹੇ ਹੋ ਇਹ ਬਹੁਤ ਵਧੀਆ ਆ। ਬੰਦੇ ਦਾ ਆਪਦੇ ਵਾਸਤੇ ਤਾਂ ਟਾਈਮ ਨਿਕਾਲਦੇ, ਪੰਛੀ ਵਾਸਤੇ ਨਿਕਲਣਾ ਬਹੁਤ ਵੱਡੀ ਗੱਲ ਹੈ। ਤੁਹਾਡਾ ਇਹ ਇੰਨਾ ਯੋਗਦਾਨ ਹੈ।
ਠੀਕ ਹੈ ਜੀ।
ਧੰਨਵਾਦ ਜੀ।
ਜਿਹੜਾ ਅੱਜ ਤੁਸੀਂ ਇਹ ਕੀ ਅ, ਪ੍ਰੋਗਰਾਮ ਹੈ ਤੁਹਾਡਾ?
ਅੱਜ ਅਸੀਂ ਐਨੀਮਲ ਕੇਅਰ ਮਿਸ਼ਨ ਕੰਨੀਓਂ ਜੀ ਅ, ਵੱਧਦੀ ਹੋਈ ਗਰਮੀ ਨੂੰ ਦੇਖਦੇ ਪੰਛੀਆਂ ਦਾ ਜਿਹੜਾ ਬੁਰਾ ਹਾਲ ਹੋ ਰਿਹਾ, ਪਾਣੀ ਦੀ ਜਿਹੜੀ ਕਸੌਤੀ ਹੋਈ ਪਈ ਆ, ਉਹਦੇ ਵਿਸ਼ੇ 'ਚ ਅਸੀਂ ਅੱਜ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ, ਜਿਹਦੇ ਵਿੱਚ ਅਸੀਂ ਪੰਛੀਆਂ ਨੂੰ ਪਾਣੀ ਪੀਣ ਵਾਸਤੇ ਪਿਆਲੇ ਜਿਹੜੇ ਹੈਗੇ ਅਸੀਂ ਲਾਉਣ ਜਾ ਰਹੇ ਹਾਂ, ਜਿਹਦੇ ਵਿੱਚ ਮੇਰੇ ਅ, ਦੋਸਤ ਤੁਸੀਂ ਸਾਥੀ ਮੇਰੇ ਪਿੱਛੇ ਦੇਖ ਰਹੇ ਹੋ, ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ। ਹੁਣ ਅਸੀਂ ਇਹਨਾਂ ਨੂੰ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਵੰਡਾਂਗੇ, ਜਿਨ੍ਹਾਂ ਨਾਲ ਇਹ ਮਤਲਬ ਕਿ ਅ, ਆਪਣੀ ਛੱਤਾਂ ਦੇ ਉੱਤੇ ਅ, ਲੋਕ ਪੰਛੀਆਂ ਵਾਸਤੇ ਪਾਣੀ ਰੱਖ ਸਕਣ, ਥੋੜ੍ਹੀ ਜਿਹੀ ਇਹਨਾਂ ਨੂੰ ਵੀ ਗਰਮੀ ਦੇ ਵਿੱਚ ਰਾਹਤ ਮਿਲ ਸਕੇ। ਤੇ ਹਰ ਵਾਰ ਮਤਲਬ ਕਿ ਅਸੀਂ ਦਸ ਤਕਰੀਬਨ ਦਸ ਬਾਰਾਂ ਸਾਲਾਂ ਤੋਂ ਇਹ ਸੇਵਾ ਹਰ ਸ- ਜਿਹੜੀ ਹਰ ਸਾਲ ਅਸੀਂ ਕਰਦੇ ਹਾਂ, ਹਰ ਗਰਮੀ ਅਸੀਂ ਲੱਗ ਅ, ਕਰ ਰਹੇ ਹਾਂ ਜੀ। ਜਿਹੜੀ ਆਹ ਅ, ਪਿਆਲੇ ਦੀ ਜਿਹੜੀ ਸੇਵਾ ਹੈਗੀ ਆ, ਇਹ ਸਾਨੂੰ ਆਪਣੇ ਅ, ਬਸੰਤ ਵਿਹਾਰ ਚੋਂ, ਗਲੀ ਨੰਬਰ ਛੇ ਚੋਂ ਜੀ, ਜਿਹੜੀ ਅ, ਆਪਣੇ ਪਵਨ ਵੀਰ ਜੀ ਤੇ ਰਾਜੂ ਵੀਰ ਜੀ ਨੇ ਆਪਣੀ ਮਾਤਾ ਜਿਹੜੀ ਤਾਰਾ ਦੇਵੀ ਤੇ ਤਾਰਾ ਰਾਣੀ ਆਪਣੀ ਮਾ- ਮਾਤਾ ਤੇ ਪਿਤਾ ਜੀ ਉਹਦਾ ਆਪਣੇ ਗੋਪੀ ਚੰਦ ਜੀ ਦੀ ਅ, ਜਿਹੜੀ ਯਾਦ ਵਿੱਚ, ਸਵਰਗੀ ਜਿਹੜੇ ਹੈਗੇ, ਉਹਨਾਂ ਦੀ ਯਾਦ ਵਿੱਚ ਸਾਨੂੰ ਇਹ ਅ, ਦਿੱਤੇ ਹੈ ਜੀ ਸਾਨੂੰ ਪੰਛੀਆਂ ਵਾਸਤੇ।
ਕਿੰਨੇ ਕੁ ਵੰਡ ਰਹੇ ਤੁਸੀਂ ਇਹ?
ਅਸੀਂ ਇਹ ਜੀ ਸੌ ਪੀਸ ਅਸੀਂ ਹੁਣ ਵੰਡਣ ਲੱਗੇ ਹਾਂ ਜੀ। ਸੌ ਪੀਸ ਅਸੀਂ ਤਿੰਨ ਦਿਨਾਂ ਬਾਅਦ ਵੰਡਣਾ, ਸੌ ਪੀਸ ਅਸੀਂ ਇੱਕ ਹਫ਼ਤੇ ਬਾਅਦ ਵੰਡਣਾ, ਮਤਲਬ ਕਿ ਇਸ ਮਹੀਨੇ ਦੇ ਵਿੱਚ ਅਸੀਂ ਅਸੀਂ ਤਿੰਨ ਸੌ ਪੀਸ ਅਸੀਂ ਲਾ ਦੇਣਾ ਜੀ ਸ਼ਹਿਰ 'ਚ।
ਤੇ ਕੀ ਮੈਸੇਜ ਲੋਕਾਂ ਨੂੰ ਦੋਗੇ ਕਿ ਲੋਕ ਵੀ ਜੁੜਨ ਇਸ ਚੀਜ਼ ਨਾਲ?
ਮੈਸੇਜ ਇਹ ਦੇਵਾਂਗੇ ਜੀ ਵੀ ਬਸ ਅ, ਸੇਵਾ ਕਰੋ ਜਿੰਨੀ ਹੋ ਸਕੇ, ਪੰਛੀਆਂ ਨੂੰ ਬਚਾਓ, ਪਸ਼ੂਆਂ ਨੂੰ ਬਚਾਓ, ਕੁਦਰਤ ਨੂੰ ਮਤਲਬ ਕਿ ਜੇ ਤੁਸੀਂ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ, ਕੁਦਰਤ ਨੂੰ ਬਣਾਉਣਾ ਚਾਹੁੰਦੇ ਹੋ, ਗਰਮੀ ਦੇ ਵਿੱਚ ਜੇ ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲਾ ਜਿਹੜਾ ਵਾਤਾਵਰਨ ਹੈਗਾ, ਸੇਵਾ ਦੇ ਵਿੱਚ ਲੱਗੋ, ਇਹਨਾਂ ਨੂੰ ਬਚਾਓ। ਤੁਸੀਂ ਪੰਛੀ ਬਚਾਓਗੇ, ਕਿੰਨੇ ਹੀ ਪੇੜ ਬਚਾ ਲਓਗੇ।
ਕਿਉਂਕਿ ਜਵਾਕ ਤਾਂ ਮੰਗ ਲੈਂਦੇ ਆ, ਆਪਾਂ ਮੰਗ ਮੂੰਹ ਖੋਲ ਕੇ ਮੰਗ ਲਾਂਗੇ ਪਾਣੀ ਦੀ ਪਿਆਸ ਲੱਗੀ ਆ।
ਹਾਂਜੀ ਹਾਂਜੀ, ਦੇਖੋ ਗਰਮੀ ਇੰਨੀ ਹੋਈ ਪਈ, ਆਪਾਂ ਜਦੋਂ ਆਪਣੇ ਘਰੇ ਕੋਈ ਆ ਰਿਹਾ ਜਾਂ ਅਸੀਂ ਕਿਸੇ ਦੇ ਘਰੇ ਜਾ ਰਹੇ ਹਾਂ, ਸਭ ਤੋਂ ਪਹਿਲਾਂ ਸਾਨੂੰ ਇਹੀ ਗੱਲ ਕਹਿ ਰਿਹਾ, ਪਾਣੀ ਲੈ ਕੇ ਆਓ ਜਾਂ ਪਾਣੀ ਦਿਓ। ਤਾਂ ਦੇਖੋ ਜੇ ਅਸੀਂ ਸਾਡਾ ਇਨਸਾਨਾਂ ਦਾ ਇੰਨਾ ਹਾਲ ਹੈਗਾ, ਅਸੀਂ ਤਾਂ ਦੇਖੋ ਜਿਹੜੀ ਵੀ ਮਰਜ਼ੀ ਦੁਕਾਨ ਤੇ ਜਾ ਕੇ ਲ- ਲੈ ਲਾਂਗੇ ਅ, ਜਾਂ ਕਿਸੇ ਤੋਂ ਮੰਗ ਕੇ ਪੀ ਲਾਂਗੇ ਜੀ। ਅ, ਅ, ਪਿਆਊ ਅ, ਦੇਖੋਗੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਲੱਗੇ ਹੋਏ ਆ, ਪਾਣੀ ਦੇ ਟੈਂਕੇ ਲੱਗੀਆਂ ਪਈਆਂ, ਵਾਟਰ ਕੂਲਰ ਲੱਗੇ ਪਏ ਲੋਕਾਂ ਦੀ ਸੇਵਾ ਵਾਸਤੇ, ਛਬੀਲਾਂ ਤੱਕ ਵੀ ਲਾਈਆਂ। ਅ, ਹੁਣ ਅਸੀਂ ਸੋਚਿਆ ਪੰਛੀਆਂ ਵਾਸਤੇ ਜ਼ਰੂਰ ਅ, ਅੱਗੇ ਆਈਏ। ਹਾਂਜੀ ਹਾਂਜੀ, ਹੁਣ ਇਹ ਪੰਛੀਆਂ ਨੂੰ ਆਪਾਂ ਛਬੀਲਾ ਰਾਜੀ, ਜਿਹੜਾ ਤੁਸੀਂ ਸਾਡਾ ਪਿਆਲਾ ਦੇਖੋਗੇ ਇੰਨਾ ਵੱਡਾ ਲਾਇਆ ਜਿਹਦੇ ਵਿੱਚ ਆਹ ਦੋ ਤਿੰਨ ਕਬੂਤਰ ਨਹਾ ਵੀ ਸਕਣ, ਮਤਲਬ ਕਿ ਆਪਣੀ ਅ, ਗਰਮੀ ਦੇ ਵਿੱਚ ਰਾਹਤ ਮਤਲਬ ਕਿ ਦੂਰ ਕਰ ਸਕਣ।